ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਕਰਨਲ ਪੁਸ਼ਪਿੰਦਰ ਬਾਠ ਦੀ ਕੁੱਟਮਾਰ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਨਿਤ ਦਿਨ ਕਰਨਲ ਬਾਠ ਦੇ ਮਾਮਲੇ 'ਚ ਨਵੇਂ ਮੋੜ ਆਉਂਦੇ ਹੋਏ ਨਜ਼ਰ ਆ ਰਹੇ ਨੇ, ਨਿਤ ਦਿਨ ਖੁਲਾਸੇ ਹੋ ਰਹੇ ਨੇ। ਪਹਿਲਾਂ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਿਆ, ਹਾਈ ਕੋਰਟ ਦੇ ਵੱਲੋਂ ਵੱਡਾ ਫੈਸਲਾ ਹੱਕ ਦੇ ਵਿੱਚ ਸੁਣਾ ਦਿੱਤਾ ਬਾਠ ਪਰਿਵਾਰ ਦੇ। ਤਾਂ ਫਿਰ ਉਸ ਤੋਂ ਬਾਅਦ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਪਹੁੰਚੀ, ਉੱਥੋਂ ਦੀ ਸੀਸੀਟੀਵੀ ਫੁਟੇਜ ਖੰਗਾਲੀ ਗਈ ਤੇ ਉਹਨਾਂ ਦੇ ਵੱਲੋਂ ਵੀ ਵੱਡੇ ਖੁਲਾਸੇ ਕਰ ਦਿੱਤੇ ਨੇ। ਤਾਂ ਇਸ ਸਾਰੇ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, 4 ਐਸਐਚਓ ਜਿਹੜੇ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਸੀ, ਤਾਂ 4 ਐਸਐਚਓ ਉਹਨਾਂ ਦੇ ਉੱਤੇ ਵੱਡੀ ਗਾਜ ਡਿੱਗ ਸਕਦੀ ਆ, ਕਿਉਂਕਿ ਪਹਿਲਾਂ ਪੰਜਾਬ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਸੀ। ਸਪੈਸ਼ਲ ਇਨਵੈਸਟੀਗੇਸ਼ਨ ਦੀ ਟੀਮ ਨੇ ਜਾਂਚ ਸ਼ੁਰੂ ਕਰ ਦਿੱਤੀ ਸੀ। ਸਿੱਟ ਦੇ ਮੁਖੀ ਸੀ ਏਐਸ ਰਾਏ, ਘਨੌਰ ਦੇ ਡੀਐਸਪੀ ਚੀਮਾ ਉਹਨਾਂ ਦੇ ਨਾਲ ਹਮੇਸ਼ਾ ਨਜ਼ਰ ਆਉਂਦੇ ਸੀ ਤੇ ਸਿੱਟ ਜਿਹੜੀ ਆ ਹਾਈ ਕੋਰਟ ਦੇ ਵੱਲੋਂ ਰੱਦ ਕਰ ਦਿੱਤੀ। ਤਾਂ ਪਹਿਲਾ ਵੱਡਾ ਝਟਕਾ ਤਾਂ ਇਹ ਲੱਗਿਆ ਉਹਨਾਂ 4 ਐਸਐਚਓ ਨੂੰ। 4 ਐਸਐਚਓ ਕਿਹੜੇ ਨੇ? ਹਰਜਿੰਦਰ ਸਿੰਘ ਢਿੱਲੋਂ ਐਸਐਚਓ, ਹੈਰੀ ਬੋਪਾਰਾਏ, ਰੌਣੀ ਸਿੰਘ ਤੇ ਉਹਨਾਂ ਤੋਂ ਇਲਾਵਾ ਇੱਕ ਸ਼ਮਿੰਦਰ। 4 ਐਸਐਚਓ, 4 ਐਸਐਚਓ ਨਾਮੀ ਐਸਐਚਓ ਪਟਿਆਲੇ ਦੇ ਵਿੱਚ। ਤਾਂ ਉਹਨਾਂ ਦੇ ਉੱਤੇ ਗਾਜ ਉਦੋਂ ਡਿੱਗੀ ਜਦੋਂ ਇਹ ਮਾਮਲੇ ਨੇ ਤੂਲ ਫੜੀ। ਪਹਿਲੀ ਵਾਰ ਐਫਆਈਆਰ ਦਰਜ ਹੋਈ, ਐਫਆਈਆਰ 69 ਦੇ ਵਿੱਚ ਇਹਨਾਂ ਦੇ ਨਾਮ ਨੇ, ਸਸਪੈਂਡ ਕਰ ਦਿੱਤੇ। ਪਰ ਕਰਨਲ ਬਾਠ ਦੀ ਪਤਨੀ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਹੁਣ ਇਹਨਾਂ ਨੂੰ ਡਿਸਮਿਸ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜੋ। ਤਾਂ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਕੀ ਆ, ਤੁਹਾਨੂੰ ਇਹ ਦੱਸਣ ਜਾ ਰਹੇ ਹਾਂ। ਦਰਅਸਲ ਜੋ ਹਾਈ ਕੋਰਟ ਦੇ ਵੱਲੋਂ ਫੈਸਲਾ ਹੱਕ ਦੇ ਵਿੱਚ ਸੁਣਾ ਦਿੱਤਾ ਸੀ, ਤਾਂ ਉਸ ਦੇ ਲਈ 3 ਦਿਨ ਦੀ ਜਿਹੜੀ ਆ 3 ਦਿਨ ਦਾ ਸਮਾਂ ਦਿੱਤਾ ਸੀ ਕਿ ਜਿਹੜੀ ਚੰਡੀਗੜ੍ਹ ਪੁਲਿਸ ਦੀ ਇੱਕ ਟੀਮ ਬਣ ਜਾਵੇਗੀ 3 ਦਿਨ ਦੇ ਵਿੱਚ। ਅੱਜ ਤੀਜਾ ਦਿਨ ਆ, ਤਾਂ ਅੱਜ ਤੋਂ ਸ਼ੁਰੂਆਤ ਹੋ ਜਾਵੇਗੀ, ਟੀਮ ਬਣ ਜਾਵੇਗੀ, ਅੱਜ ਤੋਂ ਜਾਂਚ ਸ਼ੁਰੂ ਹੋ ਜਾਵੇਗੀ। ਤਾਂ ਜਿਉਂ-ਜਿਉਂ ਜਾਂਚ ਵਧੇਗੀ, ਤਿਉਂ-ਤਿਉਂ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਧੜਕਣ ਵੀ ਜ਼ਰੂਰ ਵਧੇਗੀ। ਤਾਂ ਪਟਿਆਲਾ ਦੇ ਵਿੱਚ ਪਹੁੰਚੇ, ਤਾਂ ਉੱਥੇ ਪਟਿਆਲਾ ਦੇ ਵਿੱਚ ਪਹੁੰਚ ਕੇ ਮੈਡਮ ਦੇ ਵੱਲੋਂ ਖੁਲਾਸੇ ਕੀਤੇ, ਧੜਕਣਾਂ ਤਾਂ ਉਦੋਂ ਹੀ ਵੱਧ ਗਈਆਂ। ਕਿਹੜੇ ਖੁਲਾਸੇ ਕੀਤੇ ਨੇ, ਇੱਕ ਵਾਰ ਉਹ ਵੀ ਸੁਣਾਉਂਦੇ ਆ ਤੇ ਨਾਲ ਹੀ ਜੋ ਹਾਈ ਕੋਰਟ ਦਾ ਫੈਸਲਾ ਸੀ ਉਸ ਤੋਂ ਬਾਅਦ ਸੰਤੁਸ਼ਟੀ ਵੀ ਜ਼ਾਹਰ ਕੀਤੀ ਸੀ, ਉਹ ਵੀ ਸੁਣਾਵਾਂਗੇ। ਪਰ ਪਹਿਲਾਂ ਤੁਹਾਨੂੰ ਸੁਣਾਉਂਦੇ ਆ ਕਿ ਕਿਹੜੀ ਜਿਹੜੇ ਖੁਲਾਸੇ ਹੋਏ ਨੇ ਇਹਨਾਂ ਐਸਐਚਓ ਦੇ ਵਿੱਚੋਂ ਕਿਸ ਦਾ ਨਾਮ ਸਾਹਮਣੇ ਆਇਆ। ਇੱਕ ਹੋਰ ਜਿਹੜਾ ਝਟਕਾ ਵੱਡਾ ਲੱਗਿਆ ਐਸਐਚਓ ਨੂੰ, ਕਿਹੜੇ ਐਸਐਚਓ ਨੂੰ ਵੱਡਾ ਝਟਕਾ ਲੱਗ ਰਿਹਾ? ਕਰਨਲ ਪੁਸ਼ਪ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਕਰਨਲ ਪੁਸ਼ਪਿੰਦਰ ਬਾਠ ਦੀ ਕੁੱਟਮਾਰ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਨਿਤ ਦਿਨ ਕਰਨਲ ਬਾਠ ਦੇ ਮਾਮਲੇ 'ਚ ਨਵੇਂ ਮੋੜ ਆਉਂਦੇ ਹੋਏ ਨਜ਼ਰ ਆ ਰਹੇ ਨੇ, ਨਿਤ ਦਿਨ ਖੁਲਾਸੇ ਹੋ ਰਹੇ ਨੇ। ਪਹਿਲਾਂ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਿਆ, ਹਾਈ ਕੋਰਟ ਦੇ ਵੱਲੋਂ ਵੱਡਾ ਫੈਸਲਾ ਹੱਕ ਦੇ ਵਿੱਚ ਸੁਣਾ ਦਿੱਤਾ ਬਾਠ ਪਰਿਵਾਰ ਦੇ। ਤਾਂ ਫਿਰ ਉਸ ਤੋਂ ਬਾਅਦ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਪਹੁੰਚੀ, ਉੱਥੋਂ ਦੀ ਸੀਸੀਟੀਵੀ ਫੁਟੇਜ ਖੰਗਾਲੀ ਗਈ।